ਰਾਣੇ, ਪਖੰਡ ਕੀ ਚੱਲਣ ਡਿਆ? ਉਸ ਕੁੜੀ ਨੂੰ ਮੈਂ ਉਦਣ ਹੀ ਨਹੀਂ ਰਹਿਣ ਦੇਣਾ ਇੱਥੇ, ਮਗਰ ਤੁਹਾਡੇ ਕਰਕੇ ਮੈਂ ਬੋਲੀ ਨਹੀਂ ਆ। ਮੇਰੀ ਸੁਣ ਲਓ ਗੱਲ, ਉਹਨੂੰ ਛੱਡ ਕੇ ਆਓ। ਆਵਾਜ਼ ਮਾਰ ਸ਼ੰਮੀ ਨੂੰ।
ਮੰਮੀ, ਤੁਸੀਂ ਸਹੀ ਕਹਿੰਦੇ ਜੇ। ਇਹ ਪਤਾ ਨਹੀਂ ਕੀ ਗੱਲ ਆ, ਚੰਗੀ ਭਲੀ ਗਈ ਆ, ਫੇਰ ਜਾ ਕੇ ਫੇਰ ਉਸੇ ਪੈਰੀ ਵਾਪਸ ਲੈ ਆਈ, ਨਾਲ ਹੀ ਲੈ ਆਈ ਇਹਨੂੰ।
ਇਹ ਤੇ ਇਹਦੀ ਗਲਤੀ ਆ ਨਾ, ਇਹ ਤੇ ਸ਼ੰਮੀ ਦੀ ਗਲਤੀ, ਫਿਰ ਕਿਉਂ ਲੈ ਕੇ ਆਈ ਏ?
ਇੱਥੇ ਹੁਣ। ਸ਼ੰਮੀ, ਸ਼ੰਮੀ।
ਹਾਂਜੀ, ਦੱਸੋ।
ਮੈਂ ਤੈਨੂੰ ਕੀ ਕਿਹਾ ਭਲਾ?
ਕੀ ਕਿਹਾ ਸੀ?
ਤੇਰੇ ਖਾਨੇ 'ਚ ਗੱਲ ਨਹੀਂ ਪਈ?
ਮੇਰੀ ਗੱਲ ਸੁਣੋ, ਉਹ ਮੇਰੇ ਨਾਲ ਆਉਣਾ ਚਾਹੁੰਦੀ ਸੀ ਤੇ ਮੈਂ ਉਹਨੂੰ ਕੀ ਕਹਿੰਦੀ ਵੀ ਤੂੰ ਨਾ ਨਾ ਆ ਮੇਰੇ ਘਰ? ਸਮਝਦੇ ਕਿਉਂ ਨਹੀਂ ਜੇ ਗੱਲ ਨੂੰ?
ਉਹਨੇ ਤੇ ਕਹਿਣਾ ਹੀ ਕਹਿਣਾ ਸੀ, ਪਰ ਤੈਨੂੰ ਮੈਂ ਕੀ ਕਿਹਾ ਸੀ? ਮੈਂ ਇਹ ਗੱਲ ਕਹੀ ਨਾ, ਤੈਨੂੰ ਛੱਡ ਕੇ ਆ ਤੇ ਇੱਥੇ ਵਾਪਸ ਨਾ ਲੈ ਕੇ ਆਈਂ ਇਹਨੂੰ।
ਮੰਮੀ, ਉਹ ਮੈਨੂੰ ਕਹਿੰਦੀ ਸੀ ਕਿ ਮੈਂ ਤੇਰੇ ਨਾਲ ਹੀ ਜਾਣਾ ਵਾ, ਦੱਸੋ ਮੈਂ ਕੀ ਕਹਿੰਦੀ? ਦੂਜਾ ਉੱਥੇ ਭੂਆ ਜੀ ਹੁਣੀ ਰਿਸ਼ਤੇ ਵਾਸਤੇ ਦਬਾਅ ਪਾਉਣ ਡੇ ਆ ਉਹਦੇ ਤੇ, ਤੇ ਉਹਨੂੰ ਇਹ ਵੀ ਮੈਂ ਇੱਧਰ ਆ ਕੇ ਬਹਿ ਜਾ।
ਪੁੱਤ, ਤੇਰਾ ਤਾਂ ਦਿਮਾਗ ਕਰਨਾ ਚਾਹੀਦਾ ਹੈ ਨਾ ਕੰਮ, ਵੀ ਉਹਦੇ ਰਿਸ਼ਤੇ ਵਾਸਤੇ ਜ਼ੋਰ ਪਾਉਂਦਾ ਤੇ ਮੈਂ ਕਿਉਂ ਇਹਨੂੰ ਚੁੱਕ ਕੇ ਲੈ ਕੇ ਚੱਲੀ ਆ? ਆਪਣੇ ਘਰ ਰਵੇ।
ਉਹਦੇ ਘਰ ਦੇ ਨਾ ਮੰਮੀ ਦਬਾਅ ਪਾਉਣਾ ਹੀ ਪਾਉਣਾ ਵਾ, ਹਨਾ?
ਉਹਨਾਂ ਕਹਿਣਾ ਇਹ ਜਾਣ ਕੇ ਲੈ ਜਾਂਦੇ ਖਰੇ, ਇਹਨਾਂ ਦੀ ਗਲਤੀ ਆ ਸਾਰੀ, ਸਾਡੇ ਸਿਰ ਭਾਂਡਾ ਭੱਜਣਾ ਹੀ ਬਾਦੋਂ।
ਮੰਮੀ, ਮੈਂ ਉਹਨੂੰ ਕਿਹਾ ਸੀ ਵੀ ਹੁਣ ਤੂੰ ਘਰੇ ਰਹਿ, ਚੱਲ ਦੋ ਚਾਰ ਦਿਨ ਤੂੰ ਰਹਿ ਆਈ ਆ, ਹੁਣ ਨਹੀਂ ਮੰਨਦੀ ਤਾਂ ਦੱਸੋ।
ਤੂੰ ਹੁਣੇ ਹੀ ਉਹਨੂੰ ਛੱਡ ਕੇ ਆ, ਲੈ ਜਾ ਇੱਥੋਂ, ਸਾਡੇ ਘਰ ਨਹੀਂ ਰਹਿਣੀ ਚਾਹੀਦੀ। ਮੈਂ ਤਾਂ ਉਦਣ ਹੀ ਨਹੀਂ ਰਹਿਣ ਦੇਣਾ, ਮੈਂ ਆਖਿਆ ਚੱਲ ਕੋਈ ਗੱਲ ਨਹੀਂ, ਦੋ ਦਿਨ ਰਹਿ ਜੂਗੀ।
ਮੰਮੀ, ਮੈਂ ਉਹਦੀ ਭੈਣ ਆ ਰਣਜੀਤ, ਏਦਾਂ ਚੰਗਾ ਥੋੜੀ ਲੱਗਦਾ ਆ, ਸਮਝੋ ਨਾ ਗੱਲ।
ਤੇ ਜੇ ਕੱਲ ਨੂੰ ਕੋਈ ਗੱਲ ਹੋ ਜੂ, ਫਿਰ ਚੰਗਾ ਲੱਗੂਗਾ? ਫਿਰ ਹੋਰ ਨਹੀਂ ਉਹ ਚੰਗਾ ਲੱਗਣਾ।
ਸਹੀ ਕਹਿੰਦੇ ਮੰਮੀ।
ਨਾ ਗੱਲ ਕਾਹਦੀ ਹੋਣੀ ਆ?
ਜਦੋਂ ਹੋਊ ਨਾ ਪਤਾ ਤੈਨੂੰ ਉਦੋਂ ਲੱਗੂ, ਅਜੇ ਨਹੀਂ ਲੱਗਣਾ।
ਜਵਾਬ ਦੇ ਸਕਦੀ। ਮੈਂ ਕਹਿ ਦੇਣਾ ਕਿ ਹੈ ਕਿੱਥੇ ਆ, ਆਵਾਜ਼ ਮਾਰਨ। ਮੰਮੀ, ਤੁਸੀਂ ਕਿਉਂ ਕਹਿੰਦੇ ਜਿਹਨੂੰ ਵੀ ਛੱਡ ਕੇ ਆ?
ਪੁੱਤ, ਜਵਾਨ ਧੀ ਆਪਣੇ ਘਰ ਚੰਗੀ ਲੱਗਦੀ ਆ? ਸਾਡਾ ਮੁੰਡਾ ਜਵਾਨ ਹੈ ਘਰ, ਕੱਲ ਨੂੰ ਕੋਈ ਐਵੇਂ ਹਰਚੇ ਚ ਲਾ ਛੱਡਣ, ਕੋਈ ਗੱਲ ਨਿਕਲੀ, ਫਿਰ ਕੀ ਕਰਾਂਗੇ? ਤੈਨੂੰ ਸਮਝਣਾ ਚਾਹੀਦਾ ਪੁੱਤ।
ਅੱਛਾ ਅੱਛਾ, ਤੁਸੀਂ ਇਹ ਗੱਲ ਕਹਿੰਦੇ ਨੇ, ਮੈਂ ਕੁਝ ਹੋਰ ਸਮਝਿਆ ਸੀ। ਹਾਂ ਠੀਕ ਹੈ, ਸਹੀ ਗੱਲ ਹੈ ਮੰਮੀ, ਬਿਲਕੁਲ ਸਹੀ ਕਹਿੰਦੇ ਤੁਸੀਂ। ਇਹਨੂੰ ਸਮਝਣਾ ਚਾਹੀਦਾ ਮੈਨੂੰ।
ਜਿਹੜਾ ਤੂੰ ਹੋਰ ਸਮਝਿਆ ਨਾ, ਕੱਲ ਥੋੜੇ ਦਿਨ ਪੈ ਗਿਆ ਨਾ, ਉਹੋ ਹੀ ਹੋਣਾ ਈ ਫਿਰ।
ਸ਼ੰਮੀ।
ਹਾਂਜੀ।
ਇੱਧਰ ਗੱਲ ਸੁਣ, ਚਲੀ ਕਿੱਥੇ ਗਈ ਆ? ਮੇਰੀ ਗੱਲ ਪੂਰੀ ਹੋਈ ਪਹਿਲਾਂ?
ਤੁਸੀਂ ਤੇ ਮੇਰੇ ਤੇ ਦਬਾਅ ਪਾਈ ਜਾਂਦੇ ਜੇ, ਦੱਸੋ ਮੈਂ ਕੀ ਕਵਾਂ ਹੁਣ ਜੇ ਉਹ ਨਾਲ ਆ ਗਈ ਆ ਤੇ?
ਤੂੰ ਗੱਲ ਨੂੰ ਸਮਝਦੀ ਨਹੀਂ ਆ।
ਦੱਸੋ, ਦੱਸੋ, ਦੱਸੋ।
ਜਿਹੜੀ ਗੱਲ ਮੈਂ ਤੈਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਨਾ, ਇਹ ਤੇਰੀ ਜ਼ਿੰਦਗੀ ਤੇ ਅਸਰ ਪੈਣਾ ਈ ਸਾਰਾ। ਇਹ ਤੇਰੇ ਗਾਂਹ ਕੰਡੇ ਵਿਛਣੇ ਤੇਰੀ ਜ਼ਿੰਦਗੀ ਦੇ ਉੱਤੇ ਹੀ ਇਹ ਜੋ ਵੀ।
ਕਿਹੜੀ ਗੱਲੋਂ? ਦੱਸੋ, ਆਪਣੀ ਭੈਣ ਦੇ ਘਰੇ ਰਹਿਣ ਡਈ ਆ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ? ਕਿਹੜੇ ਕੰਡੇ?
ਤੂੰ ਹੁਣ ਨਹੀਂ ਨਾ ਸਮਝਣ ਡਈ, ਪਰ ਤੈਨੂੰ ਇਹ ਗੱਲ ਆ ਬਾਅਦ ਚ ਪਤਾ ਲੱਗਣਾ ਈ, ਤੇ ਬਾਅਦ ਚ ਤੂੰ ਕੱਢਣਾ ਈ ਤੇ ਉਹਨੇ ਨਿਕਲਣਾ ਨਹੀਂ।
ਫਿਰ
ਬਾਅਦ ਚ ਤੂੰ ਰੋਣਾ ਈ ਤੂੰ ਬਾਅਦ ਵਿੱਚ।
ਓਹੋ, ਕਿਉਂ ਰੌਲਾ ਪਾਇਆ ਵਾ?
ਆ ਜਾ ਸਿਮਰਤ, ਉਹ ਤੇ ਆਪਣੀਆਂ ਗੱਲਾਂ ਕਰਨ ਡਏ ਆ, ਆ ਜਾ।
ਮਾਸੀ ਜੀ।
ਬੋਲੋ ਜੀ।
ਤੁਸੀਂ ਕਿਉਂ ਇੰਨਾ ਗੁੱਸਾ ਕਰਦੇ ਜੇ?
ਮੈਂ ਗੁੱਸਾ ਠੀਕ ਕਰਦੀ ਹਾਂ ਬੱਚੇ, ਆਪਣੇ ਘਰ ਚੱਲੋ ਹੁਣ, ਬਹੁਤ ਦਿਨ ਹੋ ਗਏ ਤੁਹਾਨੂੰ।
ਨਹੀਂ ਨਹੀਂ, ਮੰਮੀ ਜੀ ਦਾ ਮਤਲਬ ਇਹ ਨਹੀਂ ਆ। ਮੰਮੀ ਜੀ ਕਹਿਣ ਡੇ ਸੀ ਵੀ ਜੇ ਰਿਸ਼ਤੇ ਦੀ ਗੱਲ ਆ ਨਾ, ਤੇ ਉਹ ਵੀ ਘਰ ਕਰ ਲੈਣੀ ਸੀ, ਉਹ ਨਾ ਹੋਵੇ ਭੂਆ ਜੀ ਹੁਣੀ ਗੁੱਸਾ ਕਰਨ ਵੀ ਫੇਰ ਸਿਮਰਤ ਇੱਧਰ ਆ ਗਈ ਆ। ਇਹਨਾਂ ਦੇ ਮਤਲਬ ਆਹ ਵਾ ਕਹਿਣ ਦਾ।
ਬਸ ਸਿੱਧੀ ਜਿਹੀ ਗੱਲ ਜੇ, ਮੇਰੇ ਤੋਂ ਬੁਝਾਰਤਾਂ ਜਿਹੀਆਂ ਨਹੀਂ ਪੈਂਦੀਆਂ।
ਆਹੋ ਪੁੱਤ।
ਮੰਮੀ, ਮੇਰੀ ਗੱਲ ਸੁਣੋ, ਤੁਸੀਂ ਆਪਣੇ ਘਰ ਜਾਓ ਵਾਪਸ, ਠੀਕ ਹੈ ਨਾ? ਆਪਣਾ ਬੋਰੀ ਬਿਸਤਰਾ ਚੁੱਕੋ ਤੇ ਨਿਕਲੋ ਇੱਥੋਂ। ਸਿੱਧੀ ਜਿਹੀ ਗੱਲ ਆ।
ਮੈਂ ਨਹੀਂ
ਆਹੋ ਪੁੱਤ।
ਮੈਨੂੰ ਜ਼ਿਆਦੀਆਂ ਗੱਲਾਂ ਨਹੀਂ ਆਉਂਦੀਆਂ ਮੈਨੂੰ।
ਜਾਣਾ ਇੱਥੋਂ।
ਕਿਉਂ ਤੁਸੀਂ ਸਾਰੇ ਜਣੇ ਮੇਰੀ ਭੈਣ ਦੇ ਮਗਰ ਪੈ ਗਏ ਹੋ? ਦੱਸ, ਜੇ ਉਹਦਾ ਮਨ ਮੰਨਦਾ ਇੱਥੇ ਰਹਿਣ ਨੂੰ ਤੇ ਰਹਿਣ ਦਿਓ। ਬਾਕੀ ਰਿਸ਼ਤੇ ਦੀ ਗੱਲ ਚਲੋ ਮੈਂ ਸਮਝਦੀ ਆ ਵੀ ਇਹ ਵੀ ਡਿਸੀਜਨ ਲਵੇ ਨੇ ਕੀ ਕਰਨਾ ਤੇ ਕੀ ਨਹੀਂ। ਉਹ ਵੀ ਉਲਟ ਸਮਝਦੇ ਹੋਣਗੇ ਵੀ ਸ਼ੰਮੀ ਇਹਨੂੰ ਫੇਰ ਲੈ ਕੇ ਚਲ ਗਈ ਆ। ਮੈਂ ਤੁਹਾਡੀਆਂ ਗੱਲਾਂ ਸਾਰੀਆਂ ਸਮਝਦੀ ਆ ਵੀ ਤੁਹਾਡੇ ਤੇ ਕੱਲ ਨੂੰ ਬਲੇਮ ਆਉਣਾ ਵਾ। ਤੁਸੀਂ ਆਪਣੀ ਥਾਂ ਸੱਚੇ ਜੇ ਮੰਮੀ ਜੀ, ਇਹ ਵੀ ਸੱਚੇ ਨੇ, ਪਰ ਕਹਿਣ ਦਾ ਕੋਈ ਤਰੀਕਾ ਹੁੰਦਾ ਵਾ।
ਪੁੱਤ, ਉਹਦਾ ਰਿਸ਼ਤਾ ਹੋਣ ਡਿਆ, ਸਾਰੇ ਉੱਥੇ ਇਹਦੀ ਵੇਟ ਕਰਨ ਡਏ ਆ, ਇਹਨੂੰ ਉੱਥੇ ਛੱਡ ਕੇ ਆ। ਇਹਦਾ ਜਾਣਾ ਉੱਥੇ ਬਹੁਤ ਜ਼ਰੂਰੀ ਹੈ।
ਓਹੋ ਜੀਜੂ, ਤੁਸੀਂ ਤਾਂ ਸਮਝਣ ਦੀ ਕੋਸ਼ਿਸ਼ ਕਰੋ ਹਨਾ ਕਿ ਮੈਂ ਨਹੀਂ ਉੱਥੇ ਵਿਆਹ ਕਰਾਉਣਾ ਚਾਹੁੰਦੀ, ਮੇਰਾ ਨਹੀਂ ਅਜੇ ਮਨ ਹੈਗਾ। ਜਦੋਂ ਹੋਊਗਾ ਮੈਂ ਦੱਸ ਦੂੰਗੀ ਉਹਨਾਂ ਨੂੰ ਵੀ।
ਸਿਮਰਤ, ਸ਼ਮੀ, ਤੂੰ ਮੇਰੀ ਗੱਲ ਸੁਣ, ਇਹਨੂੰ ਘਰੇ ਛੱਡ ਕੇ ਆ ਜਾ ਕੇ, ਠੀਕ ਹੈ ਨਾ? ਇਹਦਾ ਬੋਰੀਆ ਬਿਸਤਰਾ ਚੁੱਕ, ਇਹਨੂੰ ਘਰੇ ਜਾਣ ਦੇ ਇਹਨੂੰ।
ਤੁਸੀਂ ਤਾਂ ਸਮਝਣ ਦੀ ਕੋਸ਼ਿਸ਼ ਕਰ।
ਮੇਰੀ ਗੱਲ ਸੁਣ, ਪਹਿਲਾਂ ਹੱਥ ਪਰਾਂ ਕਰ ਆਪਣਾ।
ਆਏ ਹਾਏ, ਕੀ ਨਿਆਣੀ ਦੇ ਮਗਰ ਚੜ ਗਏ ਜੇ? ਦੱਸ ਕੀ ਤੁਹਾਨੂੰ ਹੱਥ ਲਾਤਾ ਵਾ ਨੇ? ਗੱਲ ਹੀ ਕਰਨ ਡਈ ਆ।
ਓਏ ਉਹ ਗੱਲ ਨਹੀਂ ਆ ਉਹਦੇ ਘਰ। ਤੂੰ ਕਿਉਂ ਨਹੀਂ ਸਮਝਦੀ ਗੱਲ ਯਾਰ?
ਚੰਗਾ ਚੰਗਾ, ਚੁੱਪ ਕਰੋ।
ਜੋ ਤੂੰ ਸਮਝਾਉਣਾ ਨਾ ਸਿਮਰਤ, ਘਰ ਜਾ ਕੇ ਘਰ ਵਾਲਿਆਂ ਨੂੰ ਸਮਝਾ, ਠੀਕ ਹੈ ਨਾ?
ਮੰਮੀ ਜੀ, ਮੈਂ ਸਮਝਾ ਲੈਂਦੀ ਹਾਂ।
ਹਾਂ ਪੁੱਤ, ਸਮਝਾ।
ਸਿਮਰਤ ਆਵੇ ਬਾਊ, ਉਹਨਾਂ ਨੂੰ ਨਾ ਇਹ ਗੁੱਸਾ ਵਾ ਵੀ ਕੱਲ ਨੂੰ ਇਹਨਾਂ ਨੂੰ ਬਲੇਮ ਕਰਨਗੇ ਵੀ ਕੁੜੀ ਨੂੰ ਤੂੰ ਫੇਰ ਲੈ ਕੇ ਚੱਲ ਗਈ ਆ। ਰਿਸ਼ਤੇ ਵੱਲੋਂ ਪੁੱਛਣ ਦੇ ਨਾ ਭੂਆ ਜੀ ਹੁਣੀ ਵੀ, ਤੈਨੂੰ ਪਤਾ ਸੀਮਾ ਭਾਬੀ ਹੁਣੀ ਵੀ ਮਗਰ ਪਏ ਆ, ਤਾਂ ਕਰਕੇ ਕਾਹਲੇ ਪੈ ਗਏ ਆ ਵੀ ਸਾਡੇ ਤੇ ਬਲੇਮ ਨਾ ਲਾਉਣ। ਇਦਾਂ ਰਿਸ਼ਤੇਦਾਰੀਆਂ 'ਚ ਫਿੱਕ ਪੈਂਦੀ ਆ। ਸਮਝ ਲੱਗਣ ਡਈ ਤੈਨੂੰ? ਤੇਰੇ ਭਾਜੀ ਤੇਰੇ ਨਾਲ ਪਤਾ ਕਿੰਨਾ ਪਿਆਰ ਕਰਦੇ ਆ।
ਉਹਨਾਂ ਕਹਿਣਾ ਇਹਨਾਂ ਨੇ ਜਾਣ ਕੇ ਖਰੇ ਰੱਖਿਆ ਇਹਨੂੰ ਘਰ।
ਸਿਮਰਤ, ਇਹੋ ਜੀ ਕੋਈ ਗੱਲ ਨਹੀਂ ਆ ਵੀ ਤੈਨੂੰ ਉਹ ਇੱਥੇ ਰੱਖਣਾ ਨਹੀਂ ਚਾਹੁੰਦੇ। ਗੱਲ ਪਤਾ ਕੀ ਆ, ਮੈਂ ਉਹਨਾਂ ਨੂੰ ਆਣ ਕੇ ਸਾਰਾ ਕੁਝ ਦੱਸਿਆ ਵਾ ਕਿ ਇੱਦਾਂ ਸਿਮਰਤ ਦਾ ਉੱਥੇ ਰਿਸ਼ਤਾ ਹੋਣ ਡਿਆ ਸੀ ਤੇ ਉਹ ਮੰਨਣ ਨਹੀਂ ਡਈ ਤੇ ਮੈਂ ਉਹਨੂੰ ਫੇਰ ਨਾਲ ਲੈ ਆਈ ਆ। ਤੈਨੂੰ ਪਤਾ ਅਗਲੇ ਸਿਆਣੇ ਬਿਆਣੇ ਆ, ਕੱਲ ਨੂੰ ਕੋਈ ਵੀ ਗੱਲ ਹੋਈ ਨਾ ਤੇ ਸਾਰਾ ਐਲੀਗੇਸ਼ਨ ਇਹਨਾਂ ਦੋਵਾਂ ਤੇ ਆਉਣਾ ਵਾ। ਉਹ ਤਾਂ ਕਰਕੇ ਕਾਹਲੇ ਪੈਣ ਡੇ ਆ ਵੀ ਕੁੜੀ ਨੂੰ ਆਪਣੇ ਘਰ ਘੱਲ, ਜੋ ਵੀ ਇਹਨੇ ਕਹਿਣਾ ਵਾ ਉਹਨਾਂ ਨੂੰ ਕਵੇ, ਜੋ ਵੀ ਇਹਦਾ ਡਿਸੀਜਨ ਆ। ਤੂੰ ਚੁੱਕ ਫੇਰ ਇਹਨੂੰ ਇੱਥੇ ਲੈ ਆਈ ਆ। ਸਮਝਣ ਡਈ ਆ ਨਾ? ਉਵੇਂ ਤੇਰੇ ਨਾਲ ਪਤਾ ਕਿੰਨਾ ਪਿਆਰ ਕਰਦੇ ਆ ਤੇਰੇ ਬਾਜੀ ਤੇ ਮਾਸੀ ਤੇਰੀ ਵੀ, ਤੈਨੂੰ ਤਾਂ ਪਤਾ ਵਾ। ਇਹੋ ਜਿਹੀ ਬਾਊ ਕੋਈ ਗੱਲ ਨਹੀਂ ਆ, ਤੂੰ ਦਿਲ ਤੇ ਨਾ ਲਾਵੀਂ। ਤੂੰ ਆਪਣੀ ਭੈਣ ਕੋ ਆਈ ਆ, ਉੱਦਾਂ ਤੂੰ ਜਿੰਨਾ ਚਿਰ ਮਰਜ਼ੀ ਰਹਿ, ਭਾਵੇਂ 8 ਮਹੀਨੇ ਰਹਿ, ਭਾਵੇਂ 9 ਮਹੀਨੇ ਰਹਿ। ਕਿਤੇ ਤੈਨੂੰ ਇਦਾਂ ਥੋੜਾ ਕਹਿਣ ਡੇ ਆ ਅਸੀਂ ਵੀ ਤੂੰ ਸਾਡੇ ਘਰ ਨਾ ਰਹਿ।
ਤੁਸੀਂ ਕੀ ਚਾਹੁੰਦੇ ਜੇ ਕਿ ਮੈਂ ਕਿਤੇ ਹੋਰ ਵਿਆਹ ਕਰਾ ਲਾਂ?
ਉਹ ਪਰਾਂ ਹੋ, ਮੇਰੀ ਗੱਲ ਸੁਣ, ਆਪਣਾ ਹੱਥ ਨਾ ਪਰਾਂ ਪਰਾਂ ਕਰਕੇ ਗੱਲ ਕਰ ਮੇਰੇ ਨਾਲ, ਠੀਕ ਹੈ ਨਾ? ਨਾਲੇ ਤੂੰ ਜਿੱਥੇ ਮਰਜ਼ੀ ਕਰਾ, ਮੈਂ ਕੀ ਲੈਣਾ ਵਾ?
ਰਣਜੀਤ, ਮੈਂ ਕਾਹਲੇ ਨਹੀਂ ਪਈਦਾ, ਕੁੜੀ ਆ, ਉਹਦੇ ਨਾਲ ਧਿਆਨ ਨਾਲ ਗੱਲ ਕਰੋ, ਨਿਆਣੀ ਸਿਆਣੀ ਆ, ਇਦਾਂ ਥੋੜਾ ਸਮਝਾਈਦਾ ਵਾ, ਸਮਝਾਉਣ ਦਾ ਕੋਈ ਤਰੀਕਾ ਹੁੰਦਾ ਵਾ।
ਕੀ ਯਾਰ, ਕੱਲ੍ਹ ਦਾ ਇਹਨਾਂ ਨੇ ਰਿਸ਼ਤਾ ਰਿਸ਼ਤਾ ਲਾਇਆ ਹੋਇਆ ਵਾ, ਰੋਟੀ ਤੱਕ ਨਹੀਂ ਮਿਲੀ ਸਵੇਰ ਦੀ। ਇਹਨਾਂ ਦਾ ਹਾਲੇ ਰਿਸ਼ਤੇ ਵਾਲਾ ਮੈਟਰ ਹੀ ਨਹੀਂ ਕਲੋਜ਼ ਹੋਣ ਡਿਆ।
ਅਸਲ 'ਚ ਮੈਂ ਤੁਹਾਨੂੰ ਦੱਸਦੀ ਆ, ਗੱਲ ਪਤਾ ਕੀ ਆ, ਉਹ ਕਰਨ ਡੇ ਸੀ ਰਿਸ਼ਤੇ ਦੀ ਗੱਲ ਤੇ ਇਹ ਅਸਲ 'ਚ ਨਾ ਹੋਰ ਕਿਸੇ ਮੁੰਡੇ ਨੂੰ ਪਸੰਦ ਕਰਦੀ ਆ, ਉਹਦਾ ਹੱਲੇ ਨਾਂ ਨਹੀਂ ਲੈਣ ਡਈ। ਤਾਂ ਕਰਕੇ ਵਿਚਾਰੀ ਇੱਥੇ ਆ ਗਈ ਡਰਦੀ ਮਾਰੀ ਵੀ ਕਿਤੇ ਜ਼ਬਰਦਸਤੀ ਇਹਦਾ ਰਿਸ਼ਤਾ ਨਾ ਕਰ ਦੇਣ। ਆਹ ਗੱਲ ਆ ਮੰਮੀ ਜੀ, ਤਾਂ ਮੈਂ ਵੀ ਨਹੀਂ ਉਹਨੂੰ ਆਉਣ ਤੋਂ ਰੋਕਿਆ ਵੀ ਚੱਲ ਅੱਛਾ। ਪਰ ਇੱਕ ਗੱਲ ਹੈ ਸਿਮਰਤ, ਤੂੰ ਸਾਰੀਆਂ ਗੱਲਾਂ ਛੱਡ, ਤੂੰ ਕਮ ਸੇ ਕਮ ਮੈਨੂੰ ਤੇ ਦੱਸ ਕਿ ਮੁੰਡਾ ਕਿਹੜਾ ਵਾ। ਨਾਲੇ ਤੇਰੇ ਭਾਜੀ ਨੂੰ ਕਹਿੰਨੇ ਆ ਕਿ ਉਹਦਾ ਪਤਾ ਕਰ ਲੈਣ, ਘਰ ਬਾਰ ਕਿੱਦਾਂ ਦਾ ਵਾ, ਮੁੰਡਾ ਕਿੱਦਾਂ ਦਾ ਵਾ। ਆਪੇ ਇਹ ਮਨਾ ਲੈਣਗੇ ਉੱਧਰ ਜਾ ਕੇ। ਦਿਲ ਦੇ ਨਹੀਂ ਮਾੜੇ ਹੈਗੇ, ਬਸ ਕਾਹਲੇ ਪੈ ਗਏ ਨੇ। ਸਮਝ ਗੱਲ ਨੂੰ।
ਤੁਸੀਂ ਸੁਣਨਾ ਚਾਹੁੰਦੇ ਜੇ ਨਾ ਕਿ ਮੈਂ ਕਿਹੜੇ ਮੁੰਡੇ ਨੂੰ ਪਸੰਦ ਕਰਦੀ ਹਾਂ?
ਹਾਂ।
ਕੀ ਸੁਣਨਾ ਸੁਣਨਾ ਵਾ? ਕੁਛ ਨਹੀਂ ਸੁਣਨਾ।
ਤੂੰ ਚੁੱਪ ਕਰ ਵੇ। ਮੈਂ ਤਾਂ ਮੇਰੀ ਧੀਏ ਗੱਲ ਸੁਣ, ਆਪਣੇ ਘਰ ਜਾ ਕੇ ਸੁਣਾ ਕੀ ਸੁਣਾਉਣਾ ਚਾਹੁੰਦੀ ਉਹਨਾਂ ਨੂੰ। ਮੰਮੀ ਨੂੰ ਸੁਣਾ, ਆਪਣੇ ਭਰਾ ਨੂੰ ਸੁਣਾ, ਭਰਜਾਈ ਨੂੰ ਸੁਣਾ, ਸਾਨੂੰ ਨਾ ਸੁਣਾ ਤੇ ਨਾ ਰਣਜੀਤ ਨੂੰ ਸੁਣਾ। ਸਾਡੇ ਸੁਣਾਇਆ ਕੁਝ ਨਹੀਂ ਹੋਣਾ, ਉਹਨਾਂ ਨੂੰ ਜਾ ਕੇ ਸੁਣਾ, ਫਿਰ ਉਹ ਡਿਸੀਜਨ ਲੈਣਗੇ, ਫਿਰ ਸਾਡੇ ਤੱਕ ਗੱਲ ਕਰਿਓ।
ਮੈਂ ਸਾਹਿਲ ਨੂੰ ਪਸੰਦ ਕਰਦੀ ਹਾਂ।
ਹੈ?
ਸਾਹਿਲ?
ਮੈਨੂੰ? ਓ ਹੈਲੋ।
ਸਿਮਰਤ, ਇਹ ਤੂੰ ਕੀ ਕਹਿਣ ਡਈ ਆ?
ਦੀਦੀ, ਮੈਂ ਜੋ ਵੀ ਕਹਿੰਦੀ ਹਾਂ ਸਹੀ ਕਹਿੰਦੀ ਹਾਂ। ਮੈਂ ਸਾਹਿਲ ਨੂੰ ਪਸੰਦ ਕਰਦੀ ਹਾਂ। ਜਾ ਕੇ ਕਰੋ ਗੱਲ। ਜਾਓ ਭਾਜੀ, ਜਾ ਕੇ ਕਰੋ ਗੱਲ ਉੱਧਰ।
ਸ਼ਾਬਾਸ਼ ਮੇਰੇ ਪੁੱਤਰੋ, ਸ਼ਾਬਾਸ਼। ਜੋ ਕੀਤਾ ਨਾ ਤੁਸੀਂ, ਇੱਕ ਨੇ ਘਰ ਜਾ ਕੇ ਵਿਆਹ ਕੇ ਲਿਆਂਦਾ, ਇੱਕ ਨੇ ਘਰ ਆਈ ਨੂੰ ਵਿਆਹ ਲਿਆ। ਇਹੋ ਕਰਨਾ ਸੀਗਾ? ਮੇਰੀ ਤੇ ਕਰਾਤੀ ਤੁਸੀਂ ਬੇਇੱਜ਼ਤੀ।
ਉਹ ਮੰਮੀ, ਇਦਾਂ ਦਾ ਕੁਝ ਨਹੀਂ, ਇੱਕ ਵਾਰੀ ਮੇਰੀ ਗੱਲ ਤੇ ਸੁਣ ਲਓ।
ਕੀ ਸੁਣਾਂ ਪੁੱਤ, ਹੁਣ ਕੀ ਰਹਿ ਕੀ ਗਿਆ ਬਾਕੀ? ਨੀ ਕੁੜੀਏ, ਤੂੰ ਚੁੱਕ ਬੋਰੀ ਬਿਸਤਰਾ ਤੇ ਚੱਲਦੀ ਲੱਗੋ। ਚੱਲ ਮੈਂ ਤੇਰੀ ਮਾਂ ਨੂੰ ਉਲਾਂਭਾ ਦੇ ਕੇ ਆਵਾਂ ਵੀ ਮੇਰੇ ਘਰ ਆ ਕੇ ਇਹਨੇ ਆਹ ਕੰਮ ਕੀਤਾ। ਵੱਡੀਆਂ ਤੁਸੀਂ ਇੱਜ਼ਤ ਵਾਲੀਆਂ, ਆਹ ਤੁਹਾਡੀ ਇੱਜ਼ਤ ਆ? ਬੜੀਆਂ ਟੌਰ ਲਾ ਕੇ ਇੱਥੇ ਆਉਂਦੀਆਂ ਸੀ। ਚੱਲ ਤੁਰ ਉੱਥੇ।
ਮੰਮੀ, 2 ਮਿੰਟ ਗੁੱਸਾ ਨਾ ਕਰੋ, ਉਹਨੂੰ ਪੁੱਛ ਤੇ ਲੈਣ ਦਿਓ, ਇਦਾਂ ਉਹਨੇ ਕਿਹਾ ਕਿਉਂ ਆ? ਸਾਡੇ ਵਿੱਚ ਇਦਾਂ ਦਾ ਕੁਝ ਹੈਗਾ ਵੀ ਨਹੀਂ ਆ।
ਪੁੱਛ ਕੇ ਵੇਖ, ਪੁੱਛ ਇਹਨੂੰ, ਪੁੱਛ।
ਸਿਮਰਤ, ਇੱਧਰ ਆ ਤੂੰ, ਮੇਰੀ ਗੱਲ ਸੁਣ।
ਪੁੱਛ ਇਹਨੂੰ ਹੁਣ। ਪੁੱਤ, ਫਿਰ ਮੇਰੇ ਨਾਲ ਗੱਲ ਕਰਿਓ ਹੁਣ ਆ ਕੇ। ਵੇਲਾ ਆਨੀ ਹੈ ਨਾ ਕੀ ਹੋਊਗਾ, ਕਿਉਂ ਤੁਸੀਂ ਬੋਲਣ ਡਏ ਜੇ ਕੁੜੀ ਤੇ? ਅਜੇ ਆਂਦਾ ਕੋਈ ਗੱਲਬਾਤ ਨਹੀਂ ਹੈਗੀ, ਲੈ ਕੇ ਉਹਦੀ ਬਾਂਹ ਫੜ ਕੇ ਤੇ ਅੰਦਰ ਵੜ ਗਈ। ਹੋਰ ਕੀ ਹੋਣਾ? ਆਹ ਇੱਜ਼ਤ ਹੈ ਤੁਹਾਡੀ? ਹੈਂ? ਉਹਨੂੰ ਆਂਦੀ ਕੀ ਹੋਊਗਾ? ਸਾਨੂੰ ਬੇਵਕੂਫ ਬਣਾਉਣ ਡਈ ਆ।
ਲੱਗ ਗਿਆ ਪਤਾ? ਲੱਗ ਗਿਆ ਪਤਾ ਮੈਂ ਕਿਹੜੀ ਗੱਲੋਂ ਰੋਕਦਾ ਹਾਂ, ਕਿਹੜੀ ਗੱਲੋਂ ਕਹਿੰਦਾ ਬਾਰ-ਬਾਰ ਉਹਨੂੰ ਘਰੇ ਛੱਡ ਆ, ਜਾ ਕੇ ਘਰੇ ਛੱਡ ਆ। ਮੈਂ ਤੈਨੂੰ ਕਹਿਣ ਦਿਆਂ, ਤੇਰੇ ਕੰਡੇ ਬੀਜਣੇ ਇਹਨੇ ਕੁੜੀ ਨੇ, ਤੇ ਵੇਖ ਲੈ ਕੀ ਕਰਤਾ ਇਹਨੇ।
ਚੜ੍ਹਾਤਾ ਚੰਦ ਉਹਨੇ ਨਵਾਂ। ਜਾਓ ਹੁਣ ਜਾ ਕੇ ਦੱਸੋ ਉੱਥੇ ਜਾ ਕੇ ਵੀ ਆਹ ਕੁਛ ਉਹ ਕਰ ਗਏ ਜੇ। ਚਲੋ ਨਾਲ ਹੀ ਮੈਂ ਤੁਹਾਡੇ ਚੱਲਦੀ ਆ। ਉਹਨਾਂ ਨੂੰ ਪੋਤੀ ਭੇਸ ਕਰਕੇ ਛੱਡ ਕੇ ਆਈ ਉੱਥੇ ਇਹਨੂੰ। ਇਹ ਵਿਚਲੀਆਂ ਗੱਲਾਂ ਦਾ ਮੈਨੂੰ ਪਤਾ ਹੀ ਨਹੀਂ ਵੀ ਕੀ ਚੱਲਣ ਡਿਆ ਇਹਨਾਂ ਦਾ। ਇਹ ਵੀ ਉਹੋ ਜਿਹਾ ਮੇਰਾ ਪੁੱਤ।
ਮੈਂ ਮੰਮੀ ਉਦੋਂ ਦਾ ਕਹਿਣ ਦਿਆਂ ਇਹਨੂੰ ਵੀ ਛੱਡ ਕੇ ਆ।
ਸਿੱਧੜ ਸਿੱਧੜ ਜਿਹਾ। ਫਿਰ ਗਲਤੀ ਇਹਦੀ, ਕਿਉਂ ਛੱਡ ਕੇ ਆਉਂਦੀ ਸੀ? ਇਹਨੂੰ ਪਤਾ ਹੋਣਾ ਫਿਰ, ਇਹਨੂੰ ਫਿਰ ਪਤਾ ਹੋਣਾ।
ਮੰਮੀ ਜੀ,
ਤਾਈਓ ਇਹਨੇ ਰੱਖਿਆ ਸੀ ਇੱਥੇ। ਠੀਕ ਹੈ।
ਮੈਨੂੰ ਕਿਸੇ ਗੱਲ ਦਾ ਨਹੀਂ ਪਤਾ, ਸੱਚੀ ਕਹਿਣ ਡਈ ਆ ਮੈਂ, ਮੈਨੂੰ ਕਿਸੇ ਗੱਲ ਦਾ ਨਹੀਂ ਪਤਾ, ਮੈਂ ਤੇ ਵੈਸੇ ਹੀ ਉਹਨੂੰ ਲੈ ਆਈ।
ਆਹੋ, ਆ ਹੁਣ ਲੱਗ ਗਿਆ ਪਤਾ, ਲੱਗ ਗਿਆ ਪਤਾ ਮੈਨੂੰ ਤਾਂ। ਉਦੋਂ ਦੇ ਲੱਛਣ ਦਿਸਣ ਡਏ ਗਲਤ ਇਹਦੇ, ਇਹ ਤਮਾਸ਼ਾ ਕਰਦੀ ਸੀ ਕੁੜੀ।
ਸ਼ੰਮੀ, ਮੈਂ ਤੈਨੂੰ ਕਿੰਨੀ ਕਿੰਨੀ ਵਾਰੀ ਕਿਹਾ ਵਾ, ਜੇ ਕੋਈ ਗੱਲ ਕਰਨੀ ਹੈ ਜਾਂ ਕੋਈ ਮੈਨੂੰ ਪੁੱਛ ਲਿਆ ਕਰ, ਸਾਰਾ ਕੁਝ ਮੈਨੂੰ ਪੁੱਛ ਕੇ ਕਰ ਲਿਆ ਕਰ। ਤੈਨੂੰ ਸਾਰੀ ਗੱਲ ਤੈਨੂੰ ਉਦੋਂ ਦਾ ਮੈਂ 20 ਵਾਰੀ ਕਹਿ ਦਿੱਤਾ ਵਾ, ਉਹਨੂੰ ਘਰੇ ਛੱਡਿਆ, ਘਰੇ ਛੱਡਿਆ। ਜੇ ਚੱਲ ਗਈ ਤੈਨੂੰ ਨਾਲ ਨਾ ਲੈ ਕੇ ਆਈ, ਤੂੰ ਫੇਰ ਨਾਲ ਚੁੱਕ ਲਈ ਇਹਨੂੰ। ਵੇਖ ਲਿਆ ਨਾ, ਹੁਣ ਲੱਗ ਗਿਆ ਨਾ, ਸਾਰਾ ਕੁਝ ਸਾਫ਼ ਹੋ ਗਿਆ ਨਾ?
ਰਣਜੀਤ, ਮੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ, ਮੈਂ ਤੇ ਆਪ ਹੈਰਾਨ ਹੋ ਗਈ ਉਹਦੀਆਂ ਗੱਲਾਂ ਤੋਂ, ਮੈਨੂੰ ਨਹੀਂ
ਹੁਣ ਲੱਗਿਆ ਨਾ ਪਤਾ?
ਤੂੰ ਹੀ ਆ ਨਾ ਮੇਰੀ ਮਾਂ ਬੋਲਦੀ ਆ, ਇਸ ਕਰਕੇ ਬੋਲਦੀ ਜੇ ਮੈਂ, ਹੋਰ ਕਿਉਂ ਬੋਲਦੀ ਆ?
ਪਤਾ।
ਉਹ ਛੱਡ ਮੰਮੀ, ਤੈਨੂੰ ਵੀ ਪਤਾ ਨਹੀਂ ਹੈ।
ਉਹ ਮੈਨੂੰ ਸਭ ਕੁਝ ਪਤਾ ਵਾ ਭੋਲਿਆ, ਮੈਂ ਬੋਲਦੀ ਨਹੀਂ ਆ। ਜੇ ਮੈਂ ਬੋਲੀ ਨਾ, ਤੁਹਾਡੇ ਸਾਰਿਆਂ ਦੇ ਤੋਤੇ ਉੱਡ ਜਾਣੇ ਜੇ। ਤੁਹਾਨੂੰ ਮੈਂ ਦੱਸਦਾ, ਹੂੰ ਕਰਦਾ ਵਾਂ ਤੇਰੇ ਇੱਥੇ ਹੀ ਹੂੰ ਕਰਨ ਜੋਗਾ ਏਂ।
ਉਹ ਸ਼ੁਕਰ ਹੈ ਰੱਬਾ, ਇਹਨੇ ਸਾਹਿਲ ਦਾ ਨਾਂ ਲੈਤਾ। ਮੈਂ ਤਾਂ ਕੁਝ ਹੋਰ ਸੋਚੀ ਬੈਠਾ ਸੀ ਕਿ ਮੇਰਾ ਨਾਂ ਲੈ ਦੂਗੀ ਤੇ ਮੇਰਾ ਘਰ ਬਰਬਾਦ ਕਰ ਦੂਗੀ ਇਹ, ਪਰ ਨਹੀਂ, ਮੈਂ ਬਚ ਗਿਆ ਅੱਜ।
ਯਾਰ ਆ ਸਭ ਕੀ ਆ? ਆ ਕੀ ਤੂੰ ਬਾਹਰ ਕਹਿ ਕੇ ਆਈ ਆ? ਤੈਨੂੰ ਪਤਾ ਵਾ ਆਪਣੇ ਵਿੱਚ ਇਦਾਂ ਦਾ ਕੁਝ ਹੈ ਨਹੀਂ।
ਪਰ ਮੈਨੂੰ ਤੇ ਪਤਾ ਵਾ ਨਾ, ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ ਸਾਹਿਲ।
ਯਾਰ ਆ ਪਿਆਰ ਵਿਆਰ ਹੋਇਆ ਕਦੋਂ? ਆਪਾਂ ਤਾਂ ਇੱਕ ਚੰਗੇ ਦੋਸਤ ਸੀ। ਨਾ ਹੀ ਕਦੀ ਤੂੰ ਆਪਣੀ ਲਿਮਿਟ ਕ੍ਰੋਸ ਕੀਤੀ ਆ ਤੇ ਨਾ ਹੀ ਮੈਂ।
ਤੇ ਪਰ ਮੈਨੂੰ ਤੇ ਹੈਗਾ ਵਾ ਨਾ, ਤੁਹਾਨੂੰ ਨਾ ਸਹੀ।
ਯਾਰ ਆ ਪਿਆਰ ਇੱਕਦਮ ਆ ਕਿੱਥੋਂ ਗਿਆ? ਤੂੰ ਮੈਨੂੰ ਕਦੀ ਦੱਸਿਆ ਹੀ ਨਹੀਂ।
ਤੁਹਾਡੇ ਮਨ 'ਚ ਨਾ ਸੀ, ਪਰ ਮੇਰੇ ਮਨ 'ਚ ਤੇ ਹੈ। ਨਾਲੇ ਇਹ ਅੱਜ ਦੀ ਨਹੀਂ ਗੱਲ, ਇਹ ਕਾਫੀ ਟਾਈਮ ਤੋਂ ਪਹਿਲਾਂ ਦੀ ਮੈਂ ਤੁਹਾਨੂੰ ਪਸੰਦ ਕਰਦੀ ਹਾਂ।
ਯਾਰ ਆਹ ਤੇਰੀ ਦਿਮਾਗ 'ਚ ਜਿਹੜੀ ਗੱਲ ਆ ਨਾ, ਇਹਨੂੰ ਕੱਢ ਦੇ। ਮੈਂ ਤੇਰੇ ਨਾਲ ਵਿਆਹ ਵਿਊ ਦਾ ਕਦੀ ਨਹੀਂ ਕਦੀ ਸੋਚਿਆ ਤੇ ਨਾ ਹੀ ਕਦੀ ਸੋਚੂੰਗਾ।
ਪਰ ਮੈਂ ਤੇ ਸੋਚਦੀ ਆ ਨਾ, ਤੁਸੀਂ ਨਾ ਹੀ ਸੋਚਿਆ ਤੇ।
ਨਹੀਂ ਸਿਮਰਤ, ਆ ਖਿਆਲ ਆਪਣੇ ਮਨ ਚੋਂ ਕੱਢ ਦੇ।
ਪਲੀਜ਼ ਸਾਹਿਲ, ਸਮਝਣ ਦੀ ਕੋਸ਼ਿਸ਼ ਕਰੋ, ਮੈਂ ਸੱਚੀ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ ਤੇ ਮੈਂ ਵਿਆਹ ਵੀ ਤੁਹਾਡੇ ਨਾਲ ਹੀ ਕਰਾਉਣਾ ਵਾ।
ਪਰ ਮੈਂ ਤੈਨੂੰ ਪਿਆਰ ਨਹੀਂ ਕਰਦਾ ਤੇ ਨਾ ਹੀ ਕਦੀ ਤੇਰੇ ਨਾਲ ਵਿਆਹ ਕਰਾਉਂਗਾ।
ਤੇ ਇਹ ਗੱਲ ਨਾ ਆਪਣੇ ਦਿਮਾਗ 'ਚੋਂ ਕੱਢ ਦਿਓ, ਤੇ ਮੈਂ ਵਿਆਹ ਤੁਹਾਡੇ ਨਾਲ ਹੀ ਕਰਾਉਂਗੀ।
ਪਤਾ ਨਹੀਂ ਕੀ ਹੋ ਗਿਆ ਇਹਦੇ ਦਿਮਾਗ ਨੂੰ, ਚੰਗੀ ਭਲੀ ਸੀ, ਨਾ ਕਦੀ ਇਹਨੇ ਅੱਜ ਤੱਕ ਇਦਾਂ ਦੀ ਕੋਈ ਗੱਲ ਕੀਤੀ, ਇੱਕਦਮ ਕਿਹੜਾ ਪਿਆਰ ਜਾਗ ਗਿਆ ਦਾ।
ਸਾਹਿਲ, ਮੈਨੂੰ ਨਹੀਂ ਪਤਾ ਕਿ ਤੁਸੀਂ ਮੈਨੂੰ ਪਿਆਰ ਕਰਦੇ ਕਿ ਨਹੀਂ ਕਰਦੇ, ਪਰ ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ। ਤੇ ਰਹੀ ਗੱਲ ਵਿਆਹ ਦੀ, ਉਹ ਤੇ ਮੈਂ ਤੁਹਾਡੇ ਨਾਲ ਹੀ ਕਰਾਉਣਾ ਵਾ, ਤੇ ਜੇ ਨਾ ਹੋਇਆ, ਆਪ ਤੇ ਮੈਂ ਮਰ ਹੀ ਜਾਣਾ, ਪਰ ਰਹਿਣ ਮੈਂ ਤੁਹਾਨੂੰ ਵੀ ਨਹੀਂ ਕਿਸੇ ਜੋਗਾ ਦੇਣਾ। ਅੱਗੇ ਤੁਸੀਂ ਆਪ ਵੇਖ ਲਓ।
ਹੁਣ ਤੁਰਦੇ ਕਿਉਂ ਨਹੀਂ? ਚਲੋ, ਉਹਨਾਂ ਨੂੰ ਵੀ ਕੱਢ ਬਾਹਰ। ਜਿਹੜੀ ਸਾਲੀ ਬਣਾਈ ਫਿਰਦਾ ਆ, ਹੈਂ, ਹੁਣ ਇਸ ਘਰ ਦੀ ਨੂੰਹ ਬਣਨ ਨੂੰ ਤਿਆਰ ਹੋਈ। ਆਨਾ ਵਾ ਮੰਮੀ ਬੋਲਦੀ ਆ, ਬੋਲੇ ਨਾ ਤੇ ਕੀ ਕਰਾਂ ਮੈਂ? ਚੱਲ ਉਹਨੂੰ ਛੱਡ ਕੇ ਆਈਏ। ਅੱਗੇ ਲਾ ਉਹਨਾਂ ਨੂੰ, ਕੱਢ ਉਹਨਾਂ ਨੂੰ ਬਾਹਰ। ਆਂਦੇ ਗੱਲਬਾਤ ਨਹੀਂ ਹੈਗੀ, ਫਿਰ ਅੰਦਰ ਕੀ ਕਰਨ ਡਏ? ਕੱਢ ਬਾਹਰ।
ਮੰਮੀ, ਤੁਸੀਂ ਇੱਥੇ ਇੰਨਾ ਗਰਮ ਹੋਈ ਜਾਂਦੇ, ਤੁਸੀਂ ਰਹਿਣ ਦਿਓ, ਮੈਂ ਆਪੇ ਕਰ ਲੂੰਗਾ ਗੱਲ।
ਮੈਨੂੰ ਪਤਾ ਤੂੰ ਜਿੰਨੀ ਕੁ ਕਰਨੀ ਗੱਲ, ਮੈਂ ਆਪੇ ਕਰੂੰ ਗੱਲ ਉਹਨਾਂ ਨਾਲ। ਬੜੀਆਂ ਉਧਰ ਮੂੰਹ ਮਰੋੜ ਮਰੋੜ ਗੱਲਾਂ ਕਰਦੀਆਂ ਈ, ਇਹਨਾਂ ਨੂੰ ਹੁਣ ਮੈਂ ਦੱਸੂ। ਕੱਢ ਉਹਨਾਂ ਤੂੰ ਬਾਹਰ, ਚੱਲ ਲੈ ਕੇ ਆ।
ਉਹ ਕਿੱਥੇ ਰਹਿ ਗਈਆਂ?
ਕਿੱਡਾ ਇਹਨਾਂ ਨੇ ਕੰਮ ਫੜਿਆ ਵਾ, ਹੈ ਘਰ ਆ ਕੇ ਸਾਰਾ ਕੁਝ ਕਰ ਗਈ। ਕਮਾਲ ਲੋ।
ਚਲੋ, ਆ ਗਈਆਂ, ਆ ਗਈਆਂ, ਆ ਗਈਆਂ।
ਆ ਗਈਆਂ?
ਚਲੋ, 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 ਚਲੋ।
ਹੁਣ ਚੁੱਪ ਕਰਕੇ ਬੈਠੀਆਂ ਐ, ਦੱਸੋ ਕਰਨਾ ਕੀ ਆ? ਮੈਨੂੰ ਮੁੰਡੇ ਵਾਲਿਆਂ ਦਾ ਫੋਨ ਆਉਣ ਡਿਆ ਬਾਰ-ਬਾਰ, ਦੱਸੋ ਉਹਨਾਂ ਨੂੰ ਮੈਂ ਕੀ ਜਵਾਬ ਦੇਵਾਂ?
ਮੰਮਾ, ਕੀ ਬੋਲਾਂ?
ਮੰਮਾ, ਤੁਸੀਂ ਹਫਤੇ ਦਾ ਟਾਈਮ ਤੇ ਲਿਆ, ਹੁਣ ਕਿਉਂ ਬਾਰ-ਬਾਰ ਫੋਨ ਕਰਨ ਡਏ ਹੋ?
ਯਾਰ, ਅਗਲੇ ਤਿਆਰੀ ਕਰੀ ਫਿਰਦੇ ਆ।
ਉਹਨਾਂ ਨੂੰ ਪੁੱਛ ਕੇ ਵੇਖਾਂ ਜਿੰਨੇ ਪਰੇਸ਼ਾਨ ਚੱਲਣ ਡਏ ਨੇ। ਉਹ ਕਹਿੰਦੇ ਮੈਂ ਕੀ ਜਵਾਬ ਦੇਵਾਂ, ਉਧਰੋਂ ਕੁੜੀ ਨਹੀਂ ਮੰਨਣ ਡਈ, ਮਿੰਟ ਬਾਅਦ ਫੋਨ ਕੱਟੀ ਜਾਂਦੀ।
ਹੁਣ ਮੰਮੀ, ਮੇਰੀ ਸੁਣ ਲਓ ਗੱਲ, ਹੁਣ ਰਿਸ਼ਤਾ ਇੱਥੇ ਹੀ ਹੋਣਾ ਜੇ, ਇਹ ਮੇਰੀ ਅਣਖ ਦਾ ਸਵਾਲ ਜੇ। ਤੇ ਨਾਲੇ ਇਹਦਾ ਕਾਲਜ ਕਰੋ ਬੰਦ, ਇਹਨੂੰ ਕਾਲਜ ਨਹੀਂ ਜਾਣ ਦੇਣਾ। ਤੇ ਇੱਕ
ਪੜ੍ਹਾਈ ਚਲੋ ਪੂਰੀ ਕਰ ਲੈਂਦੇ ਨਾ।
ਉਹ ਛੱਡੋ ਚਾਚੀ ਜੀ ਪੜ੍ਹਾਈ, ਕਰ ਲਈਆਂ ਬਥੇਰੀਆਂ ਪੜ੍ਹਾਈ ਪੂਰੀਆਂ। ਇੱਕ ਉਹ ਸ਼ੰਮੀ ਵੱਲ ਵੇਖ ਲਓ, ਉਹਨੂੰ ਨਾਲ ਫੇਰ ਲੈ ਗਈ ਆ ਕਿਵੇਂ।
ਤੇ ਤੁਸੀਂ ਉਦੋਂ ਰੋਕਦੇ ਨਹੀਂ?
ਜੇ ਹੁਣ ਨਾ ਮੰਮੀ ਆਈ।
ਰੋਕਿਆ ਨਹੀਂ ਗਿਆ, ਹੁਣ ਜੋ ਬੋਲਦਾ ਪਿਆ, ਉੱਚੀ ਉੱਚੀ ਬਾਂਹ ਬਾਂਹ ਲਾਈ ਹੋਈ ਆ, ਪਹਿਲੇ ਨਹੀਂ ਸੀ ਬੋਲ
ਤੇ ਮੈਨੂੰ ਤੇ ਕੱਲ ਦੋਵੇਂ ਖਿੱਚ ਕੇ ਲੈ ਗਈਆਂ ਸੀ ਚਾਚੀ ਤੇ ਨਾਲੇ, ਤੇ ਉਹ ਸ਼ੰਮੀ ਉਧਰ ਲੈ ਗਈ ਨਾਲ ਹੀ।
ਭੈਣ ਜੀ, ਚਪੇੜ ਮਾਰਨ ਡਿਆ ਸੀ ਉਹਨੂੰ, ਮੈਂ ਤਾਂ ਗੱਲ ਟਾਲੀ ਤਦ ਅੰਦਰ ਲੈ ਗਈ ਇਹਨੂੰ ਖਿੱਚ ਕੇ।
ਤੇ ਚੁੱਕਾ ਨਾ ਹੱਥ ਮੰਮੀ, ਜੇ ਇਹੋ ਜਿਹੀ।
ਇੱਕ ਗੱਲ ਵੇਖਿਆ ਜਾਏ ਨਾ ਤੇ ਉਹ ਵੀ ਸੱਚਾਈ। ਸਿਮਰਤ ਨੇ ਨਾ ਸਾਨੂੰ ਜ਼ਿਆਦਾ ਹੀ ਥੱਲੇ ਲਾ ਛੱਡਿਆ ਫੜ ਕੇ, ਲਾਡਾਂ ਪਿਆਰਾਂ ਨੇ ਨਾ ਫੜ ਕੇ। ਸਹੀ ਗੱਲ ਹੈ, ਗਲਤੀ ਮੇਰੀ ਹੋਈ ਹੈ।
ਹੁਣ ਮੇਰੀ ਸੁਣ ਲਓ ਗੱਲ।
ਛੱਡਿਆ ਕੁੜੀ ਨੂੰ।
ਉਹਨੂੰ ਫੋਨ ਕਰੋ, ਜੇ ਆ ਗਈ ਠੀਕ ਆ, ਜੇ ਨਾ ਆਈ ਤੇ ਉਹਨੂੰ ਗੁੱਤੋਂ ਫੜ ਕੇ ਮੈਂ ਲੈ ਕੇ ਆਉਣਾ ਜੇ।
ਮੈਂ ਕੋਈ ਨਹੀਂ ਫੋਨ ਕਰਨਾ।
ਗੁੱਤੋਂ ਫੜ ਕੇ।
ਚੰਗੇ ਲੱਗਦੇ ਜੇ? ਤੁਹਾਨੂੰ ਨਹੀਂ ਪਤਾ ਇੱਕ ਭੈਣ ਉੱਥੇ ਵਿਆਹੀ ਆ ਤੇ ਉਹਦੀ ਸੱਸ ਮਾਂ ਕੀ ਕਹੇਗੀ?
ਤੇ ਸੁਣਦੀ ਕਹਿੰਦੀ ਕਿਸੇ ਦੀ ਗੱਲ?
ਫੋਨ ਕਰਕੇ ਵੇਖ ਲਓ ਇੱਕ ਵਾਰੀ, ਸ਼ਾਇਦ ਆ ਜੇ।
ਉਹ ਫੋਨ ਤੇ ਬਾਰ-ਬਾਰ ਕੱਟੀ ਜਾਂਦੀ ਆ। ਜੇ ਮੈਂ ਰਣਜੀਤ ਨੂੰ ਕੀਤਾ, ਉਹਨੇ ਵੀ ਫੋਨ ਕੱਟਤਾ।
ਮੈਂ ਵੀ ਕੀਤਾ, ਕੱਟੀ ਜਾਂਦੇ ਨੇ ਫੋਨ।
ਸਾਰੇ ਜਾਣੇ ਫੋਨ ਕਿਉਂ ਕੱਟਣ ਡਏ ਆ?
ਕੀ ਪਤਾ ਕੀ ਗੱਲ ਹੋ ਗਈ ਆ।
ਸ਼ਮੀ ਨੇ ਵੀ ਨਹੀਂ ਚੁੱਕਿਆ ਤੁਹਾਡਾ ਫੋਨ?
ਨਹੀਂ, ਕਿਸੇ ਨੇ ਵੀ ਨਹੀਂ ਚੁੱਕਿਆ।
ਗੱਲ ਕੀ ਹੈ ਚਾਚੀ ਜੀ? ਉਧਰ ਜਾ ਕੇ ਕੋਈ ਸਿਆਪਾ ਤੇ ਨਹੀਂ ਇਹਨੇ ਪਾ ਦਿੱਤਾ ਫੜ ਕੇ?
ਸੀਮਾ, ਇਹੀ ਕੁਛ ਹੋਣਾ ਹੋਣਾ ਹੈ।
ਨਾ ਗਲਤ ਨਾ ਕੁਝ ਵੀ ਸੋਚੋ। ਹੋ ਸਕਦਾ ਹੈ ਕਿ ਉਹਨਾਂ ਦਾ ਸਾਰਾ ਪਰਿਵਾਰ ਰਲ ਕੇ ਇਹਨੂੰ ਸਮਝਾਉਂਦਾ ਹੋਵੇ ਕਿ ਤੇਰੇ ਮਾਂ ਪਿਓ, ਤੇਰੇ ਭੈਣ ਭਰਾ ਜੋ ਕਰਨ ਡਏ ਸਹੀ ਕਰਨ ਡਏ ਆ।
ਬਸ ਚਾਚੀ ਜੀ, ਇਹ ਤੁਹਾਡੇ ਸਾਰੇ ਲਾਡਾਂ ਨੇ ਉਹਨੂੰ ਵਿਗਾੜਤਾ। ਹੁਣ ਨਾ ਕੁਛ ਬੋਲੋ, ਆ ਲੈਣ ਦਿਓ ਜਰਾ ਨੂੰ।
ਲਾਡਾਂ ਨੇ ਨਹੀਂ ਵਿਗਾੜੀ, ਤੁਹਾਡੀਆਂ ਕੁੜੀਆਂ ਹੈ ਹੀ ਵਿਗੜੀਆਂ ਵਾ। ਆ ਲਓ।
ਮਾਸੀ ਜੀ, ਥੋੜੀ ਹਿਸਾਬ ਨਾਲ ਗੱਲ ਕਰੋ।
ਚੁੱਪ ਕਰ ਵੇ, ਪਹਿਲਾਂ ਗੱਲ ਸੁਣ ਉਹਦੀ, ਫਿਰ ਗੱਲ ਕਰੀ।
ਲੱਕੀ,
ਚੁੱਪ ਕਰੋ ਤੁਸੀਂ।
ਚੁੱਪ ਕਰ ਲੱਕੀ।
ਤੁਸੀਂ ਗੱਲ ਕਰਨ ਜੋਗੇ ਨਹੀਂ ਹੈਗੇ। ਉੱਚੀ ਆਵਾਜ਼ ਤੇ ਕਿੱਥੇ ਗੱਲ ਗਈ? ਉੱਚੀ ਆਵਾਜ਼ 'ਚ ਗੱਲ ਬਿਲਕੁਲ ਨਹੀਂ ਮੇਰੇ ਨਾਲ ਕਰਨੀ ਕਿਸੇ ਨੇ।
ਸ਼ਮੀ, ਕੀ ਕਹਿਣ ਡਏ?
ਹੋਇਆ ਕੀ ਆ? ਇੰਨੇ ਗਰਮ ਹੋ ਕੇ ਆਏ ਜੇ, ਹੋਇਆ ਕੀ ਆ?
ਪੁੱਛੋ, ਪੁੱਛੋ ਆਪਣੀ ਭੈਣ ਨੂੰ, ਪੁੱਛੋ
ਗੱਲ ਦੱਸੋਗੇ ਤੇ ਫੇਰ ਹੀ ਪਤਾ ਲੱਗੂਗਾ ਨਾ।
ਉਹਨਾਂ ਨੂੰ ਬਿਠਾਓ ਭਾਜੀ।
ਆਪਣੀ ਭੈਣ ਨੂੰ।
ਭਾਜੀ ਬੈਠ ਜਾਓ।
ਬੈਠੋ ਭਾਜੀ, ਇੱਥੇ ਬੈਠੋ।
ਹਿਸਾਬ ਨਾਲ ਗੱਲ ਕਰੋ, ਏਦਾਂ ਥੋੜੀ ਗੱਲ ਕਰੀਦੀ ਆ।
ਸ਼ੰਮੀ ਬਹਿ ਜਾ ਬੇਟਾ। ਰਾਣੇ ਬਹਿ ਬੇਟੇ।
ਏਦਾਂ ਹੀ ਕਰੀਦੀ ਆ।
ਭੈਣ ਜੀ, ਕੋਈ ਗੱਲ ਨਹੀਂ, ਆਰਾਮ ਨਾਲ ਗੱਲ ਕਰੋ।
ਗੱਲ ਦੱਸੋ ਤੁਸੀਂ।
ਆਏ ਹੋ ਨਾ, ਕੀ ਗੱਲ ਹੈ ਦੱਸੋ, ਕੀ ਗੱਲ ਹੋਈ?
ਅਸੀਂ ਤੇ ਆਰਾਮ ਨਾਲ ਕਰਨ ਦੇ ਵੀ ਲੈ ਆਂਦਾ। ਤੁਹਾਡੇ ਲਾਡਾਂ ਨੇ ਨਹੀਂ ਵਿਗਾੜੀਆਂ, ਤੁਹਾਡੀਆਂ ਕੁੜੀਆਂ ਹੀ ਵਿਗੜੀਆਂ ਵਾ।
ਭੈਣ ਜੀ, ਗੱਲ ਹਿਸਾਬ ਨਾਲ।
ਹਾਏ ਹਾਏ, ਤੁਸੀਂ ਕੀ ਵੇਖ ਲਿਆ ਇਹਨਾਂ 'ਚ ਵਿਗੜਿਆ ਪੁਣਾ?
ਭੈਣ ਜੀ ਦੇਖੋ, ਤੁਸੀਂ ਸਾਡੇ ਘਰ ਆਏ ਹੋ,
ਦੱਸ, ਸਾਨੂੰ ਵੀ ਤੇ ਦੱਸ ਦਿਓ।
ਹਾਂਜੀ,
ਜੀ ਸਦਕੇ, ਸਿਰ ਮੱਥੇ ਤੇ, ਪਰ ਆਰਾਮ ਨਾਲ ਗੱਲ ਕਰੋ।
ਮੈਂ ਆਰਾਮ ਨਾਲ ਹੀ ਕਰਨ ਦੀ। ਜੋ ਮੇਰੇ ਘਰ ਹੋਇਆ ਨਾ, ਮੈਂ ਉਤਰਾ ਹੀ ਬੋਲਣਾ।
ਤੁਹਾਡੇ ਘਰ ਕੀ ਹੈ? ਕੋਈ ਚੀਜ਼ ਦਾ ਨੁਕਸਾਨ ਕਰਤਾ ਉਹਨੇ?
ਨੁਕਸਾਨ ਨਹੀਂ ਕੀਤਾ, ਐਡਾ ਵੱਡਾ ਨੁਕਸਾਨ ਕਰਦਾ, ਕਦੀ ਸੁਣਨ ਜੋਗਾ ਨਹੀਂ ਤੁਹਾਡੇ।
ਹਾਏ ਹਾਏ, ਕਿਹੜਾ ਏਡਾ ਵੱਡਾ ਨੁਕਸਾਨ ਕਰਤਾ ਜੇ?
ਕੀ ਕਰ ਆਈ ਹੈ?
ਤੁਹਾਡਾ ਲੈਂਟਰ ਤੋੜ ਆਈ ਆ ਜਿਹੜਾ ਐਡਾ ਨੁਕਸਾਨ ਕਰਤਾ ਉਹਨੇ?
ਲੈਂਟਰ ਤੋਂ ਹੀ ਵੱਡਾ ਕੰਮ ਕਰ ਆਈ ਜੇ ਤੁਸੀਂ, ਇੱਥੇ ਮੁੰਡਾ ਲੱਭਦੇ ਫਿਰਦੇ ਜੇ।
ਫਿਰ ਦੱਸੋਗੇ ਤਾਂ ਸਾਨੂੰ ਪਤਾ ਲੱਗੇਗਾ ਨਾ, ਤੁਸੀਂ ਬੁਝਾਰਤਾਂ ਪਏ ਪਾਉਂਦੇ ਜੀ।
ਉਹ ਭੈਣ ਜੀ, ਸੁਣੋ ਤਾਂ ਸਹੀ, ਇੱਕ ਨਾ ਗੱਲ ਕਰ ਲੈਣ ਦੋ। ਜੋ ਕੁਛ ਕਰ ਰਹੀ ਹੈ ਨਾ, ਇਹ ਤੁਸੀਂ ਮੁੰਡਾ ਲੱਭਦੇ ਫਿਰਦੇ ਜੇ ਇਹਦੇ ਵਾਸਤੇ। ਇਹਨੂੰ ਘਰੋਂ ਸਾਦੇ ਜੇ, ਸਾਡੇ ਘਰੋਂ ਕਿਉਂ ਨਹੀਂ ਆਉਂਦੀ? ਇਹ ਸਾਹਿਲ ਨੂੰ ਪਿਆਰ ਕਰਦੀ ਜੇ।
ਸਾਹਿਲ ਨੂੰ?
ਸਾਹਿਲ ਨੂੰ?
ਆ ਚੰਦ ਚੜਾ ਕੇ ਆਈ ਜੇ ਸਾਡੇ ਘਰ।
ਰਾਣੇ, ਮੰਮੀ ਤੇਰੀ ਕੀ ਬੋਲ ਰਹੇ ਨੇ?
ਆ ਕੀ ਬੋਲੀ ਜਾਣ ਡਏ ਆ?
ਬਿਲਕੁਲ ਸਹੀ ਕਹਿੰਦੇ ਮੰਮੀ, ਉਹਨੇ ਆਪਣੇ ਮੂੰਹੋਂ ਗੱਲ ਕਹੀ ਹੈ।
ਸਹੀ ਕਹਿਣ
ਸਿਮਰਤ ਬੋਲਦੀ ਨਹੀਂ ਕੁਛ?
ਹਾਂ, ਕੀ ਗੱਲ ਹੈ?
ਬੋਲ ਹੋਣਾ।
ਆ ਕੀ ਕਹਿਣ ਡਏ ਸਾਰੇ ਜਣੇ? ਕਿਉਂ ਸਾਡੀ ਬੇਇੱਜ਼ਤੀ ਕਰਵਾਉਣ ਡਏ ਉਹਨਾਂ ਕੋਲੋਂ?
ਸ਼ੰਮੀ ਕੀ ਕਹਿੰਦੀ ਵੀ?
ਚਾਚੀ ਜੀ, ਇਹਨੇ ਆਪ ਹੀ ਇੰਨੀ ਗੱਲ ਕਹੀ ਆ ਕਿ ਮੈਂ ਸਾਹਿਲ ਨੂੰ ਪਿਆਰ ਕਰਦੀ ਆ, ਮੈਂ ਤਾਂ ਕਰਕੇ ਕਿਸੇ ਹੋਰ ਮੁੰਡੇ ਨਾਲ ਰਿਸ਼ਤਾ ਨਹੀਂ ਬਣਾਉਣਾ ਹੈਗਾ।
ਸਿਮਰਤ,
ਇਹ ਇਸੇ ਕਰਕੇ ਹੀ ਸਾਡੇ ਘਰ ਰਹੀ ਸੀ, ਇਹ ਇਸੇ ਕਰਕੇ ਹੀ ਸਾਡੇ ਘਰ ਰਹੀ ਹੈ।
ਇੱਕ ਮਿੰਟ ਭੈਣ ਜੀ, ਇੱਕ ਮਿੰਟ ਭੈਣ ਜੀ, ਇੱਕ ਮਿੰਟ, ਸਾਹ ਲਵੋ ਜਰਾ ਤੁਸੀਂ ਵੀ।
ਮੈਂ ਲਿਆ, ਤੁਸੀਂ ਲਓ ਹੁਣ ਸਾਹ।
ਮੰਮੀ, ਇੱਕ ਅਗਲੇ ਦੀ ਗੱਲ ਵੀ ਸੁਣੀਦੀ ਆ।
ਚੁੱਪ ਕਰਕੇ ਬਹਿ ਜਾ। ਅੱਗੇ ਤੇਰੀਆਂ ਸੁਣੀਆਂ, ਹੁਣ ਉਹਦੀਆਂ ਸੁਣਨ ਡਈ ਆ।
ਰਾਣੇ,
ਚੁੱਪ ਕਰ ਜਾ।
ਮੰਮੀ।
2 ਮਿੰਟ
ਰਾਣੇ ਨੇ ਕੀ ਕਰਨਾ ਹੈ? ਮੇਰੇ ਨਾਲ ਗੱਲ ਕਰੋ ਜਿਹੜੀ ਕਰਨੀ ਆ।
ਮਾਸੀ ਜੀ, 2 ਮਿੰਟ ਚੁੱਪ ਕਰੋ, ਉਹਦੇ ਨਾਲ ਗੱਲ ਤੇ ਕਰ ਲੈਣ ਦਿਓ।
ਪੁੱਛ ਤੇ ਲੈਣ ਦੋ ਮੰਮੀ ਨੂੰ। ਮਾਸੀ ਜੀ।
ਚੁੱਪ ਕੀ ਕਰਾਂ ਮੈਂ? ਕੀ ਮੈਂ ਗਲਤ ਬੋਲਣ ਡਈ? ਜੋ ਬੋਲਣ ਡਈ, ਉਹ ਨਹੀਂ ਬੋਲਦੀ ਤੇ ਮੈਂ ਬੋਲਣ ਡਈ ਆ ਨਾ ਹੁਣ।
ਚੁੱਪ ਕਰੋ ਤੁਸੀਂ।
ਓਏ ਹਾਏ, ਮੰਮੀ ਨੂੰ ਪੁੱਛ ਲੈਣ ਦੋ ਨਾ ਇੱਕ ਮਿੰਟ ਮਾਸੀ ਜੀ। ਚਲੋ।
ਤੁਸੀਂ ਗੱਲ ਕਰਨ ਦਿਓਗੇ ਤਾਂ ਅਸੀਂ ਕਰਾਂਗੇ, ਸਾਨੂੰ ਤੁਸੀਂ ਬੋਲਣ ਦਾ ਮੌਕਾ ਹੀ ਨਹੀਂ ਪਏ ਦਿੰਦੇ।
ਤੇ ਫਿਰ ਸੱਦ ਲੈਣੀ ਸੀ ਨਾ ਉਧਰੋਂ, ਆਈ ਕਿਉਂ ਨਹੀਂ ਫਿਰ ਤੁਹਾਡੇ ਸੱਦਿਆ?
ਮੌਕਾ ਦਿੰਦੇ ਤੇ ਸੱਦਦੇ ਹੀ ਨਾ ਤੁਸੀਂ।
ਮੰਮੀ, ਉਹਨਾਂ ਨੂੰ ਗੱਲ ਦੱਸਣ ਤੇ ਦਿਓ, ਪੁੱਛਣ ਤੇ ਦਿਓ ਕੁੜੀ ਨੂੰ।
ਪੁੱਛ ਲਿਆ ਉਹਨੇ, ਉਹ ਬੋਲਦੀ ਪਈ ਆ।
ਤੇ ਚੁੱਪ ਕਰੋਗੇ ਤੇ ਤਾਂ ਹੀ ਆ।
ਰਾਣੇ, ਮੰਮੀ ਤੇ ਚੁੱਪ ਕਰਵਾ 2 ਮਿੰਟ, ਸਾਨੂੰ ਪੁੱਛ ਤੇ ਲੈਣ ਦੇ ਕੁੜੀ ਨੂੰ।
ਉਹ ਬੋਲੇ ਨਾ।
ਸਮਝਾਓ ਇਹਨਾਂ ਨੂੰ, ਤੁਸੀਂ ਬੈਠੇ ਤਮਾਸ਼ਾ ਵੇਖਣ ਡਏ ਜੇ।
ਉਹ ਤੇ ਬੋਲਣ ਹੀ ਨਹੀਂ ਦੇਂਦੇ ਕਿਸੇ ਨੂੰ, ਗੱਲ ਹੀ ਨਹੀਂ ਕਰਨ ਦਿੰਦੇ ਪਏ।
ਆ ਵੇਖੋ,
ਗੱਲ ਹੀ
ਉਦੋਂ ਤੇ ਤੁਸੀਂ ਕਰਨ ਦੇ।
ਤੇ ਸਾਨੂੰ ਪੁੱਛ
ਮੈਨੂੰ ਝੂਠਾ ਪਾਤਾ ਮੰਮੀ ਦੇ ਸਾਹਮਣੇ।
ਹੈ ਰਣਜੀਤ, ਤੂੰ ਕਿਸ ਤਰ੍ਹਾਂ ਦੀ ਗੱਲ ਕਰਨ ਡਿਆ?
ਤੇਰੀ ਵੀ ਅੱਜ ਬੋਲਬਾਣੀ ਵਿਗੜੀ ਨਹੀਂ ਪਈ?
ਤੁਸੀਂ ਸਾਰੇ ਜਣੇ ਬੋਲੀ ਜਾਣ ਡੇ ਜੇ, ਇੱਕ ਵਾਰੀ ਸਾਨੂੰ ਕੁੜੀ ਨੂੰ ਤਾਂ ਪੁੱਛ ਲੈਣ ਦਿਓ। ਬਾਕੀ ਸਾਨੂੰ ਪੱਕਾ ਯਕੀਨ ਆ, ਸਾਡੀ ਕੁੜੀ ਇਸ ਤਰ੍ਹਾਂ ਨਹੀਂ ਕਰ ਸਕਦੀ।
ਅਸੀਂ ਬਾਗਲ ਆ ਜਿਹੜੇ ਆ ਗਏ ਉੱਠ ਕੇ।
ਤੁਸੀਂ ਆਪ ਪੁੱਛ ਲਓ, ਜਾਓ ਪੁੱਛ ਲਓ।
ਉਹ ਗੱਲ ਕਰਨ ਦਿਓਗੇ ਤੇ ਗੱਲ ਕਰਾਂਗੇ।
ਮੰਮੀ ਚੁੱਪ ਰਹੋ, ਉਹਨਾਂ ਨੂੰ ਪੁੱਛ ਲੈਣ ਦਿਓ ਇੱਕ ਵਾਰੀ।
ਲੱਕੀ।
ਮੈਂ ਤੇ ਮੰਮੀ ਸਮਝਾ ਸਮਝਾ ਥੱਕ ਗਿਆ ਵਾਂ।
ਚਲੋ ਪੁੱਛੋ ਤੁਸੀਂ ਇੱਕ ਵਾਰੀ।
ਪੁੱਛੋ। ਪੁੱਛ।
ਪੁੱਛੋ ਤੁਸੀਂ।
ਬੋਲ ਸਿਮਰਨ, ਦੱਸ।
ਬੋਲਦੀ ਕਿਉਂ ਨਹੀਂ ਪਈ?
ਇਹਨੇ ਇਸ ਤਰ੍ਹਾਂ ਨਹੀਂ ਬੋਲਣਾ, ਇਹਦੇ ਦੋ ਲਾਓ ਮੂੰਹ ਤੇ।
ਫਿਰ ਉਹਨੇ ਕੁਛ ਤੈਨੂੰ ਕਿਹਾ ਨਾ ਤੇ ਫਿਰ ਮੈਨੂੰ ਨਾ ਮੇਰੇ ਕੋਲ ਭੱਜਦੀ ਨਾ ਆਵੀਂ।
ਵੀਰੇ, ਕਾਹਲੀ ਨਾਲ ਗੱਲ ਨਾ ਕਰੋ ਤੁਸੀਂ। ਏਦਾਂ
ਹੁਣ ਮੂੰਹੋਂ ਕੁਛ ਫੁੱਟੇਗੀ ਕਿ ਨਹੀਂ?
ਸਿਮਰਤ। ਬੋਲਣਾ ਹੀ ਕਿ ਨਹੀਂ ਬੋਲਣਾ, ਕਿ ਮੈਂ ਦੋ ਧਰਾਂ ਤੇਰੇ ਮੂੰਹ ਤੇ?
ਹਾਂ ਮੰਮੀ, ਮੈਂ ਸਾਹਿਲ ਨੂੰ ਪਸੰਦ ਕਰਦੀ, ਮੈਂ ਉਹਦੇ ਨਾਲ ਹੀ ਵਿਆਹ ਕਰਾਉਣਾ।
ਸਿਮਰਤ, ਤੈਨੂੰ ਸ਼ਰਮ ਨਹੀਂ ਆਉਂਦੀ? ਤੈਨੂੰ ਸ਼ਰਮ ਨਹੀਂ? ਤੇਰਾ ਭਰਾ ਵੱਡਾ ਬੈਠਾ ਹੈ ਸਾਹਮਣੇ ਹੈ।
ਮੈਨੂੰ ਕੁਛ ਨਹੀਂ ਪਤਾ, ਜੇ ਮੈਂ ਕਰਾਉਣਾ ਤੇ ਮੈਂ ਸਾਹਿਲ ਨਾਲ ਹੀ ਵਿਆਹ ਕਰਾਉਣਾ।
ਤੂੰ ਬੇਸ਼ਰਮ ਹੋ ਗਈ ਹੁਣ।
ਚੁੱਪ ਕਰ ਜਾ, ਚੁੱਪ ਕਰ ਜਾ, ਸ਼ਰਮ ਕਰ ਲਾ। ਭੈਣ ਦੀ ਸੱਸ ਲਾਗੇ ਬੈਠੀ, ਉਹ ਕੀ ਕਹੂਗੀ?
ਇਹਨੇ ਆ ਮੇਰੇ ਸਿਰ 'ਚ ਖੇਪ ਪਵਾਉਣੀ ਸੱਜ।
ਪੈ ਗਈ ਕਿ ਹੁਣ?
ਉਹਨੇ ਕੀ ਕਹਿਣਾ, ਮੇਰੇ ਘਰ ਹੀ ਸਾਰਾ ਕੁਝ ਕਰਕੇ ਆਈ, ਮੈਨੂੰ ਤਾਂ ਸਭ ਕੁਝ ਪਤਾ ਹੀ ਆ। ਮੈਂ ਕੀ ਕਹਿਣਾ ਇਹਨੂੰ?
ਤੁਸੀਂ ਜ਼ਰਾ ਦੋ ਮਿੰਟ ਸ਼ਾਂਤੀ ਰੱਖੋ।
ਮਾਸੀ, 2 ਮਿੰਟ ਚੁੱਪ ਕਰੋ, ਗੱਲ ਕਰ ਲੈਣ ਦਿਓ।
ਗੱਲ ਤੇ ਸੁਣ ਲੈਣ ਦਿਓ।
ਮੇਰੀ ਗੱਲ ਸੁਣੋ, ਹੁਣ ਤੁਸੀਂ ਸਾਰੇ ਚੁੱਪ ਕਰ ਜਾਓ। ਬੜਾ ਕੁਝ ਬੋਲ ਲਿਆ, ਜੋ ਕਰਨਾ ਸੀ ਨਾ ਕੁੜੀ ਨੇ ਸਭ ਕੁਝ ਦੱਸ ਆਈ ਉੱਥੇ। ਤੁਸੀਂ ਨਾ ਹੁਣ ਮੇਰੀ ਸੁਣੋ, ਆਪਣੀ ਨਾ ਸੁਣਾਓ।
ਸਹੀ ਕਹਿੰਦੇ ਮੰਮੀ ਜੀ, ਬਿਲਕੁਲ ਐਵੇਂ ਨਹੀਂ ਕਲਪੇ ਪਏ ਮੰਮੀ, ਨਹੀਂ ਸਹੀ ਗੱਲ ਕਰਨ ਦੇ ਉਹ ਵੀ।
ਸਾਡੀ ਬੇਇੱਜ਼ਤੀ ਕਰਕੇ ਰੱਖਤੀ ਇਹਨਾਂ ਨੇ।
ਰਣਜੀਤ, ਮੇਰੀ ਗੱਲ ਸੁਣੋ।
ਨਹੀਂ, ਚੁੱਪ ਕਰ ਨੀ ਕੁੜੀਏ ਤੂੰ ਵੀ।
ਸ਼ਮੀ, ਚੁੱਪ ਕਰ ਜਾ।
ਤੇਰਾ ਹੀ ਕੀਤਾ ਹੋਇਆ ਸਾਰਾ ਕੁਝ। ਰਹਿ ਜਾ ਇੱਥੇ 2 ਦਿਨ, ਰੱਖ ਲੈ 2 ਦਿਨ, ਹੁਣ ਸਦਾ ਨਹੀਂ ਰੱਖ ਲਈ ਹੁਣ।
ਆ ਵੇਖ ਤੇਰੇ ਲਾਡ ਦਾ ਨਤੀਜਾ, ਆਹ ਵੇਖ ਲੈ ਸਾਹਮਣੇ।
ਰਾਣੇ, ਹੁਣ ਬੋਲਦਾ ਨਹੀਂ ਤੂੰ?
ਕੋਈ ਕਸਰ ਰਹਿ ਗਈ ਹੈ ਸਿਮਰਤ? ਸਿਮਰਤ, ਸਾਡੇ ਸਿਰ 'ਚ ਕੋਈ ਸੁਆਹ ਪਾਉਣ ਨੂੰ ਕੋਈ ਕਸਰ ਰਹਿ ਗਈ ਨਾ ਤੇ ਲਿਆ ਜਾ ਨੀ ਸੀਮਾ, ਬਾਹਰੋਂ ਮਿੱਟੀ ਦਾ ਲਿਆ ਚੁੱਕ ਕੇ ਕੜਾਈਆ ਭਰ ਕੇ ਸਾਡੇ ਸਿਰ 'ਚ ਸੁੱਟੇ।
ਸਵਾਹ ਤੇ ਇਹਨੇ ਪਾਤੀ ਆ, ਹੋਰ ਕਿੰਨੀ ਕੁ ਪਾਉਣੀ ਆ?
ਨਹੀਂ, ਕੋਈ ਰਹਿ ਗਈ ਤੇ ਪਾ ਦਵੇ ਹੁਣ।
ਘਰ ਬਹਿ ਕੇ ਸਾਡੀ ਬੇਇੱਜ਼ਤੀ ਕਰਨ ਡੇ ਨੇ ਉਹ।
ਸ਼ਾਬਾਸ਼ ਏ ਤੇਰੇ।
ਸਾਡੇ ਘਰ ਜਾ ਕੇ ਇਹ ਬੇਇੱਜ਼ਤੀ ਕਰਾਈ ਸਾਡੀ।
ਆ ਲੈ।
ਤੇ ਮੈਂ ਤਾਂ ਫਿਰ ਆਉਣਾ ਹੀ ਨਹੀਂ ਤੁਹਾਡੇ ਘਰਾਂ ਤੇ, ਆਉਂਦੀ ਨਹੀਂ ਸੀ ਇਹ। ਤੁਹਾਡੇ ਸੱਦਿਆਂ ਤੇ ਇਹਨੇ ਆਈ ਨਹੀਂ, ਇਹਨੂੰ ਮਈਓ ਤੋਂ ਝਿੜਕਾਂ ਮਾਰ ਕੇ ਲੈ ਕੇ ਆਈ ਜੇ ਵੀ ਚੱਲ ਜਾ ਕੇ ਉਹਨਾਂ ਨੂੰ ਦੱਸ ਕਿਹੜੀ ਕਰਤੂਤ ਘੋਲੀ ਉਹ।
ਇਹ ਤੇ ਮੈਂ ਹੁਣੇ ਸੇਵਾ ਕਰਦੀ ਆ, ਠਹਿਰ ਜਾ ਜ਼ਰਾ ਤੂੰ ਥੋੜੀ ਦੇਰ।
ਇਸ ਤਰ੍ਹਾਂ ਦੀ ਗੱਲ ਨਾ ਕਰੋ, ਲਫ਼ਜ਼ ਤੇ ਚੰਗੇ ਬੋਲੋ ਨਾ ਭੈਣ ਜੀ।
ਮੰਮੀ, ਅਗਲੇ ਦੀ ਗੱਲ ਤੇ ਸੁਣੀ ਦੀ ਆ।
ਭੈਣ ਜੀ, ਜੋ ਉਹਨੇ ਕੀਤਾ ਮੈਂ ਉਹੀ ਬੋਲਣ ਡਈ ਆ।
ਮੇਰੀ ਗੱਲ ਸੁਣੋ, ਹੋ ਸਕਦਾ ਸਾਹਿਲ ਨੂੰ ਪਸੰਦ ਹੀ ਕਰਦੀ ਹੋਵੇ। ਤੁਸੀਂ ਤਾਂ ਪਤਾ ਨਹੀਂ ਕੀ ਨਾਪ ਸ਼ਨਾਪ ਬੋਲੀ ਜਾਣ ਡੇ ਜੇ। ਜ਼ਰੂਰੀ ਨਹੀਂ ਹੁੰਦਾ ਕਿ ਬੰਦਾ ਗਲਤੀ ਹੁੰਦਾ ਵਾ, ਕੀਤਾ ਉੱਦਾਂ ਪਸੰਦ ਕਰਦੀ ਹੋਵੇ। ਉਹਦਾ ਰਿਸ਼ਤਾ ਹੋਣ ਡਿਆ, ਉਹਨੇ ਨਾਂ ਲੈਤਾ ਕਿ ਮੈਂ ਸਾਹਿਲ ਨੂੰ ਪਸੰਦ ਕਰਦੀ ਆ। ਤੁਸੀਂ ਤਾਂ ਪਤਾ ਨਹੀਂ ਕਿੱਥੇ ਚੜਨ ਦੇ ਤੇ ਕਿੱਥੋਂ ਉਤਰਨ ਦੇ ਜੇ।
ਤੂੰ ਨਾ ਜੇ ਸਾਹਿਲ ਨੂੰ ਪਸੰਦ ਕਰਦੀ ਨਾ ਤਾਂ ਆਪਣੀ ਮਾਂ ਨੂੰ ਦੱਸੇ, ਆਪਣੇ ਭਰਾ ਨੂੰ ਦੱਸੇ, ਸਾਨੂੰ ਦੱਸਣਾ ਸਾਡੇ ਘਰ ਜਾ ਕੇ? ਸਾਡੇ ਘਰ ਜਾ ਕੇ ਗੱਲਾਂ ਕਰਨ ਡਈ ਅਗਲੀ।
ਸ਼ੰਮੀ, ਸਾਹਿਲ ਵੀ ਪਸੰਦ ਕਰਦਾ ਸਿਮਰਤ ਨੂੰ?
ਸਾਹਿਲ ਨੂੰ ਤਾਂ ਪਤਾ ਹੀ ਨਹੀਂ।
ਭਾਬੀ, ਮੈਨੂੰ ਕੁਝ ਪਤਾ ਨਹੀਂ ਆ, ਮੈਂ ਤੇ ਅੱਜ ਇਹਦੇ ਮੂੰਹੋਂ ਸੁਣਿਆ ਵਾ, ਮੈਨੂੰ ਕਿਸੇ ਗੱਲ ਦਾ ਨਹੀਂ ਪਤਾ। ਤੁਸੀਂ ਇਹਦੇ ਕੋਲ ਪੁੱਛੋ ਕੀ ਆ ਤੇ ਕੀ ਨਹੀਂ।
ਤੈਨੂੰ ਤੇ ਭੇਜਿਆ ਹੀ ਵੀ ਸ਼ੰਮੀ ਠੀਕ ਨਹੀਂ ਹੈਗੀ ਤੇ ਦੋ ਦਿਨ ਰਹਿ ਆ, ਤੇ ਤੂੰ ਤੇ ਹੋਰ ਹੀ ਆਪਣੇ ਕੁੱਲ ਖਲਾਂਦੀ ਫਿਰਦੀ।
ਦੇ ਜਵਾਬ ਹੁਣ, ਦੇ ਹੁਣ। ਨਾ ਹੁਣ ਤੇਰੀ ਬੋਲਤੀ ਕਿੱਥੇ ਗਈ ਜਿਹੜੀ ਘੱਟ ਘੱਟ ਤੇਰੀ ਜ਼ਬਾਨ ਚੱਲਦੀ ਹੈ?
ਚਾਚੀ ਜੀ, ਪਿਆਰ ਨਾਲ ਪੁੱਛੋ, ਇਦਾਂ ਨਾ ਕਰੋ।
ਸ਼ੰਮੀ, ਤੂੰ ਹਜੇ ਪਿਆਰ ਕਹਿੰਨੀ ਹੈ? ਇਹਦੇ ਨਾਲ ਪਿਆਰ ਨਾਲ ਗੱਲ ਕਰਾਂ? ਬੋਲਦੀ ਕਿਉਂ ਨਹੀਂ ਪਈ ਹੁਣ?
ਕੀ ਤੁਸੀਂ ਸਾਰਿਆਂ ਨੇ ਰੌਲਾ ਪਾਇਆ? ਬਸ, ਬਹੁਤ ਹੋ ਗਿਆ ਹੁਣ। ਮੈਂ ਤੁਹਾਨੂੰ ਇੱਕੋ ਵਾਰੀ ਕਹਿ ਦਿੱਤਾ ਤੇ ਸੌ ਗੱਲਾਂ ਦੀ ਇੱਕ ਗੱਲ, ਮੈਂ ਸਾਹਿਲ ਨੂੰ ਪਿਆਰ ਕਰਦੀ ਤੇ ਮੈਂ ਸਾਹਿਲ ਨਾਲ ਹੀ ਵਿਆਹ ਕਰਾਉਣਾ ਵਾ।
ਵੇਖ ਲਓ ਮੰਮੀ।
ਤੇ ਨਾਲੇ ਤੁਸੀਂ
ਹਾਏ ਰੱਬਾ।
ਮੇਰੀ ਗੱਲ ਸੁਣ ਲਓ, ਜੇ ਮੈਂ ਕਰਾਉਣਾ ਤੇ ਸਾਹਿਲ ਨਾਲ ਹੀ ਵਿਆਹ ਕਰਾਉਣਾ। ਅੱਗੇ ਤੁਸੀਂ ਆਪਣਾ ਹਿਸਾਬ ਸਾਰੇ ਜਾਣੇ ਲਾ ਲਓ।
ਚੁੱਪ ਕਰ ਜਾ, ਮੇਰੀ ਸੁਣ ਲੈ ਗੱਲ, ਜਿੱਥੇ ਮੈਂ ਜਾਊਂਗਾ ਨਾ ਉੱਥੇ ਤੇਰਾ ਵਿਆਹ ਹੋਊਗਾ।
ਚੁੱਪ ਕਰੋ ਤੁਸੀਂ।
ਧਮਕੀ ਮੈਨੂੰ ਨਾ ਦੇਵੇ, ਧਮਕੀ ਦੇਵੇ ਆਪਣੀ ਮਾਂ ਨੂੰ, ਆਪਣੇ ਭਰਾ ਨੂੰ, ਆਪਣੀ ਭਰਜਾਈ ਨੂੰ। ਸਾਨੂੰ ਕਾਹਦੀਆਂ ਧਮਕੀਆਂ ਦਿੰਦੀ ਐ?
ਉਹ ਮਾਸੀ ਜੀ, ਤੁਹਾਨੂੰ ਤੇ ਧਮਕੀ ਦੇ ਕੇ ਨਹੀਂ ਗਈ ਉਹ।
ਉਹ ਗਈ ਤੇ ਆ, ਤੁਸੀਂ ਸੁਣ ਲਓ ਗੱਲ, ਮੈਂ ਸਾਹਿਲ ਨਾਲ ਵਿਆਹ ਕਰਾਉਣਾ ਜੇ, ਹੋਰ ਕਿਸ ਤਰ੍ਹਾਂ ਧਮਕੀ ਦੇਣੀ ਕਾਕੇ?
ਤੁਸੀਂ ਨਾ ਹੋਰ ਕੁਛ ਨਾ ਚੰਦ ਚੜਾ ਦਿਓ, ਜਾਓ।
ਮੈਂ ਕੀ ਚੰਦ ਚੜਾਉਣਾ? ਚੜਾਤਾ ਉਹਨੇ ਤੇ ਫਾਲਤੂ ਬਕਵਾਸ ਕਰਨ ਡਏ। ਓਏ ਸੌਰੀ।
ਮੇਰੀ ਗੱਲ ਸੁਣ, ਸ਼ੰਮੀ ਦੀ ਸੱਸ, ਤੂੰ ਨਾ ਗਰਮ ਹੋ। ਤੂੰ ਕਿਉਂ ਗਰਮ ਹੋਣ ਡਿਆ?
ਨਾਲੇ ਤੁਸੀਂ ਚੋਰ ਦੇ, ਨਾਲੇ ਤੁਸੀਂ ਚਤਰ ਬਣੀ ਜਾਂਦੇ ਜੇ, ਹੈਂ?
ਤੁਸੀਂ ਆਪਣੇ ਰਿਸ਼ਤੇ ਕਾਹਤੋਂ ਖਰਾਬ ਕਰਨ ਡੇ ਜੇ? ਸਹਿਨਸ਼ੀਲਤਾ ਨਾਲ ਗੱਲ ਕਰ ਲਓ ਵੀਰੇ।
ਬੋਲੀ ਜਾਂਦੇ, ਬੋਲੀ ਜਾਂਦੇ ਆ, ਨਾ ਤੁਸੀਂ ਭਾਜੀ ਚੁੱਪ ਕਰਾਉਂਦੇ ਜੇ।
ਬਾਅਦ ਵਿੱਚ ਵੀ ਲੋੜ ਆ।
ਉਹ ਤੇ ਆਪ ਬੋਲਣ ਡਿਆ, ਕੋਈ ਚੁੱਪ ਕਰਾਊਗਾ?
ਚੁੱਪ ਕਰ, ਚੁੱਪ ਕਰੋ, ਇੱਕ ਮਿੰਟ ਚੁੱਪ ਕਰੋ। ਸੀਮਾ, ਜਾ ਪਾਣੀ ਪੂਣੀ ਲੈ ਕੇ ਆ। ਸ਼ੰਮੀ, ਜਾ ਜਰਾ ਤੂੰ ਕੁੜੀ ਕੋਲ ਜਾ, ਜਾ ਜਰਾ।
ਕਮਾਲ ਦੀ ਗੱਲ ਆ।
ਭੈਣ ਜੀ,
ਚੁੱਪ ਕਰ ਤੁਸੀਂ ਵੀ ਹੁਣ।
ਲਓ, ਅੱਜ ਕੱਲ ਭਲੇ ਦਾ ਜ਼ਮਾਨਾ ਨਹੀਂ, ਚੁੱਪ ਕਰਕੇ ਚੱਲ।
ਉਹ ਵੀ ਕੀ ਕਹਿਣ?
ਹੈਂ, ਭਲੇ ਦਾ ਜ਼ਮਾਨਾ ਹੀ ਨਹੀਂ ਹੈਗਾ।
ਕੁਝ ਨਹੀਂ।
ਮੰਮੀ, ਕੀ ਕਹਿਣ?
ਆਹ ਵੇ, ਉਹਦਾ ਭਰਾ ਆਂਦਾ, ਉਹਨੇ ਤਾਂ ਕੁਛ ਕਿਹਾ ਹੀ ਨਹੀਂਗਾ।
ਕੁਝ ਨਹੀਂ, ਲੱਕੀ, ਚੁੱਪ ਕਰ।
ਪਤਾ ਨਹੀਂ ਕਿੱਥੋਂ।
ਰੱਬ ਦਾ ਵਾ। ਭੈਣ ਜੀ, ਮੈਂ ਹੱਥ ਜੋੜਦੀ ਹਾਂ। ਚੁੱਪ ਕਰ ਜਾਓ, ਚੁੱਪ ਕਰ ਜਾਓ।